ਓ ਸੇਰਾ ਜੁਝਾਰ ਗਿਆ।
ਵੀ ਕੋਮਲ ਬੱਚੇ
ਨੀਹਾਂ ਵਿੱਚੋਂ ਖਿਲਾਰ ਗਿਆ।
ਲੱਖ ਲੱਖ ਫੌਜ ਦੇ
ਘੇਰੇ ਅੰਦਰ ਲੜਦਾ ਸ਼ਾਹ ਅਸਵਾਰ ਗਿਆ।
ਸਾਰੇ ਗਾਇ ਠੀਕ ਹੈ ਜੋ। ਸ਼ਾਬਾਸ਼।
ਬੈਰਾਂ ਦੇ ਵਿੱਚ ਕੰਡੇ ਦੁਨੀਆ ਸ਼ਿਕਾਰੀ ਉਹ ਸਰਦਾਰ ਗਿਆ। ਰੱਬ ਨੂੰ ਝੁਕਦਾ ਸਭ ਸੰਸਾਰ ਗਿਆ।
ਕੌਣ ਬਚਾਰਾ?
ਤੈਨੂੰ ਮੇਰੇ ਕੌਣ ਬਚਾਰਾ, ਗੁਰੂ ਦੀ
ਗਾਉਂਦਾ ਸਭ ਜੱਗ ਵਾਰ ਗਿਆ।
ਗਾਉਂਦਾ ਸਭ ਜੱਗ ਵਾਰ ਗਿਆ।
ਫਕੀਰ ਦਾ ਰੋਹਬ ਚੜ੍ਹ ਗਿਆ ਫਕੀਰ ਦਾ। ਗਾਉਣਾ ਹੀਰ ਦਾ, ਦਰਸ਼ਨ ਫਕੀਰ ਦਾ, ਰੋਹਬ ਚੜ੍ਹ ਗਿਆ ਫਕੀਰ ਦਾ। ਫਕੀਰ ਦੇ ਦਰਸ਼ਨ ਕਰਦੇ ਰੱਬ ਚੇਤੇ ਆਉਂਦਾ, ਕਿਉਂਕਿ ਰਾਮ ਸੰਤ ਮੈਂ ਕੁਛ ਫਰਕ ਹੈ ਨਹੀਂ। ਸਾਧੂ ਨੇ ਜਿਹੜਾ ਹੈ ਭਗਵਾਨ ਦਾ ਬਾਣਾ ਲੱਗਿਆ ਇਹਨਾਂ ਨੂੰ। ਉਹ ਮੇਰੇ ਵੀਰੋ, ਜਦੋਂ ਹੀਰ ਰਾਂਝੇ ਨੂੰ ਅੰਧਰੀ ਦਰਿਆ ਨਾਲ ਚੁੰਮ ਗਈ, ਰਾਂਝਾ ਤੇ ਹੀਰ ਤੁਰੇ ਜਾਂਦੇ ਨੇ, ਸੰਝਾਂ ਇਨਸਾਫ ਹੋਇਆ, ਧਰਮ ਦੇ ਕਾਰਜ ਵਿੱਚ ਤੁਰ ਗਈ, ਤੁਰੇ ਆ ਰਹੇ ਨੇ, ਰਸਤੇ ਵਿੱਚ ਕੀ ਆ ਗਿਆ? ਚਿਨਾਹ। ਪੰਜਾਬ ਦੇ ਵਿੱਚ, ਜਿਹਨੂੰ ਪੰਜਾਬ ਕਿਹਾ ਗਿਆ, ਪੰਜਾਂ ਦਰਿਆਵਾਂ ਦਾ ਮਾਲਕ, ਉਹਦੇ ਵਿੱਚ ਰਾਵੀ, ਚਿਨਾਹ, ਜੇਹਲਮ, ਸਤਲੁਜ, ਬਿਆਸ, ਇਹ ਦਰਿਆ ਪੰਜ ਸੀਗੇ ਜਿਹੜੇ ਸਾਡੇ ਵਿੱਚੋਂ ਕੁਝ ਪਾਕਿਸਤਾਨ ਚਲੇ ਗਏ, ਕੁਝ ਸਾਡੇ ਕੋਲ ਰਹਿ ਗਏ। ਉਸ ਚਿਨਾਹ ਦੇ ਕਿਨਾਰੇ ਬੈਠੇ ਸੋਚਦੇ ਨੇ, ਹੀਰੇ, ਦੱਸ ਇਸ ਨੂੰ ਕਿਵੇਂ ਪਾਰ ਕਰੀਏ? ਕਹਿੰਦੀ, ਰਾਂਝਿਆ, ਇਹਨੂੰ ਪਾਰ ਕਰਨਾ ਕੋਈ ਬੜੀ ਗੱਲ ਨਹੀਂ। ਕਹਿੰਦਾ, ਨਹੀਂ, ਦੇਸ ਵੀ ਬੇਗਾਨਾ ਹੈ, ਸਾਥ ਵੀ ਜਨਾਨਾ ਹੈ, ਉੱਤੋਂ ਦਿਨ ਵੀ ਟਿਕਾਣੇ ਜਾ ਰਹੇ ਨੇ। ਜੇ ਪੱਲੇ ਪੈਸੇ ਹੁੰਦੇ, ਕਿਸੇ ਇਹ ਪਾਲੀ ਕੋਈ ਆਲੀ ਭੇਡਾਂ ਚਾਰਨ ਵਾਲਾ, ਕੋਈ ਮੱਝਾਂ ਚਾਰਨ ਵਾਲਾ, ਕਿਸੇ ਦੇ ਰੁਪਈਏ ਪਾਉਂਦੇ ਜੇਬ ਦੇ ਵਿੱਚ, ਉਹਨਾਂ ਨੂੰ ਕਹਿੰਦੇ, ਬਈ ਤੁਸੀਂ ਭਾਈ ਨਿੱਤ ਦੇ ਰਹਿਣ ਵਾਲੇ ਹੋ, ਸਾਨੂੰ ਇਹ ਪੇਸਲ ਜਿਹੇ ਪਾਣੀ ਲੰਘਾ ਦਿਓ। ਕੋਈ ਪੁਲ, ਕੋਈ ਜੱਪਾ, ਕੋਈ ਬੇੜੂ ਨਜ਼ਰ ਨਹੀਂ ਆਉਂਦਾ। ਕਹਿੰਦੀ, ਰਾਂਝਿਆ, ਢੰਗ ਮੈਨੂੰ ਤਾਂ ਮੈਂ ਦੱਸਦੀ ਹਾਂ, ਢੰਗ ਮੈਂ ਦੱਸਦੀ ਹਾਂ, ਕੱਖ ਕਾਨੇ ਡੱਬ ਸਰਕਦੇ ਕਾਹੀਂ ਇਕੱਠਾ ਕਰਨਾ।
ਹਾਂ, ਠੀਕ ਠਾਕ ਜੀ।
ਰਾਂਝਾ ਦਰਵੇਸ਼ ਦਾਤਿਓ, ਆਸ਼ਿਕਾਂ ਨੂੰ ਮਸ਼ੂਕਾਂ ਦਾ ਕਹਿਣਾ ਮੰਨਣਾ ਪੈ ਜਾਂਦਾ।
ਨਾ ਜੀ ਨਾ, ਬਸ ਕੋਈ ਗੱਲ ਨਹੀਂ, ਚੱਲਾਂਗੇ ਟਾਈਮ।
ਆਸ਼ਿਕਾਂ ਨੂੰ ਮਸ਼ੂਕਾਂ ਦਾ ਕਹਿਣਾ ਮੰਨਣਾ ਪੈ ਜਾਂਦਾ, ਕਹਿਣਾ ਤਾਂ ਘਰ ਵਾਲੀ ਦਾ ਵੀ ਕਿਸੇ ਮੌਕੇ ਮੰਨਣਾ ਹੀ ਪੈ ਜਾਂਦਾ, ਮਨਾ ਲੈਂਦੀ ਆ ਕਿਸੇ ਮੌਕੇ। ਅੱਜ ਰਾਂਝਾ ਕਹਿੰਦਾ, ਹੀਰੇ ਫਿਰ ਦੱਸ। ਕਹਿੰਦੀ, ਸੁੱਕੇ ਕੱਖ ਕਾਨੇ ਕਾਹੀਂ ਡੱਬ ਸਰਕਦਾ ਭਾਰ ਬੰਨ੍ਹ ਲਿਆ, ਤੁਲਾ ਬਣਾ ਲਾਂਗੇ। ਹੁਣ ਮੰਨ ਕੇ ਮਸ਼ੂਕ ਦਾ ਕਹਿਣਾ, ਸੱਚ ਜੱਟ ਰਾਂਝਾ ਡੱਬ ਸਰਕਦੇ ਕਾਹੀਂ ਕੱਖ ਕਾਨਿਆਂ ਦਾ ਭਾਰ ਬੰਨ੍ਹ ਕੇ ਸਿਰ ਤੇ ਚੱਕੀ ਆਉਂਦਾ ਹੈ। ਉਧਰ ਹੀਰ ਸੋਚਦੀ ਹੈ ਬਈ ਮੈਂ ਕਹਿ ਤਾਂ ਬੈਠੀ, ਤੁਲੇ ਨੂੰ ਬੰਨ੍ਹਾਂਗੇ ਕਾਹਦੇ ਨਾਲ?
نظر کچھ نہیں آؤندا۔ کتھے نظر پے گئی توں؟ پٹکے تے نظر پے گئی۔ ایہدیاں لیراں پاڑ لینیاں، لیراں پاڑ پاڑ کے دیکھدا۔ ہاں، تے رانجھے نے دیکھیا جدوں بھار چکی آؤندا اے۔ کہندا، کملو نے سارا ہی کم بنیا بنایا ہی وگاڑ دتا۔ جٹ رون لگ گیا۔ آکھن لگا، ਹੀਰੇ، اج تیں مینوں ادھ وچالے ڈوب دتا۔ تیں ایہہ سمجھ لے، ایہہ کھدر ਸਮਝ ਕੇ ਪਾਲ ਲਿਆ۔ ਇਹ ਖੱਦਰ ਨਹੀਂ، ਇਹ ਤਾਂ ਮੇਰਾ ਤੈਂ ਸੱਜਾ ਮੋਢਾ ਤੋੜ ਦਿੱਤਾ। ਤੈਂ ਬਹੁਤ ਕੰਮ ਗਲਤ ਕਰਿਆ। ਸੁਣੀ ਵੀ ਰਾਂਝਿਆ, ਜਦ ਮਿਲਦਾ ਏਂ, ਰੋਂਦੇ ਦਾ ਰੋਂਦਾ ਮਿਲਦਾ ਏਂ। ਜਦ ਆਪਣਾ ਵਿਛੋੜਾ ਪਿਆ ਸੀ, ਰੋਣਾ ਸੀ ਤਦ। ਹੁਣ ਤਾਂ ਆਪਣੇ ਰੱਬ ਨੇ ਮੇਲ ਕਰਾ ਦਿੱਤਾ, ਹੁਣ ਤੇਰੇ ਪੱਲੇ ਅਜੇ ਵੀ ਰੋਣਾ ਰਿਹਾ? ਹਾਂ ਹੀਰੇ, ਰੋਵਾਂ ਨਾ ਕੀ ਕਰਾਂ? ਵੀ ਇਹ ਖੱਦਰ ਦੀ ਚਾਦਰ ਪਿੱਛੇ? ਕਹਿੰਦਾ, ਹੀਰੇ, ਤੇਰੇ ਭਾਰੀ ਖੱਦਰ ਦੀ ਚਾਦਰ ਹੈ। ਦੇਖ ਇਹਨੂੰ ਕਿਹੜੇ ਕਿਹੜੇ ਦੇਵਤਿਆਂ ਦੇ, ਕਿਹੜੇ ਕਿਹੜੇ ਪੀਰਾਂ ਫਕੀਰਾਂ ਦੇ ਹੱਥ ਲੱਗੇ ਨੇ। ਦੱਸ ਵੇ ਰਾਂਝਿਆ, ਦੱਸ ਵੇ ਮਾਹੀਆ, ਉਹ ਕੌਣ ਦੇਵਤੇ ਸੀ, ਉਹ ਕੌਣ ਪੀਰ ਸੀ ਜਿਹੜੇ ਇਹਨੂੰ ਹੱਥ ਲਾ ਗਏ, ਜਿਹੜੇ ਇਹਨੂੰ ਬੁਣ ਗਏ? ਉਸ ਵੇਲੇ ਹੀਰ ਪੁੱਛਦੀ ਹੈ, ਰਾਂਝਾ ਗਿਣ ਗਿਣ ਕੇ ਦੱਸਦਾ, ਜੋੜੀ ਲਿਸ਼ਕਾਣੀ ਵਾਲੀ ਭਲਾ ਸਰਪੰਚ ਸਾਹਿਬ।
ਦੱਸਦੀ ਹੈ ਬਈ।
ਹੁਣ ਹੱਸਦਾ।
ਐਸੇ ਹਿਸਾਬ ਦੀ ਦਾ ਸੌਦਾ ਰੱਖ ਬੰਦਿਆ ਏ। ਸੇ ਹਿਸਾਬ ਦੀ ਦਾ ਸੌਦਾ ਰੱਖ ਬੰਦਿਆ, ਦੇ ਹੀ ਜਾਣ ਲੈ ਸੱਚ ਦੀ ਹੱਟੜੀ ਐ। ਹੇ ਪੂਰਾ ਬੋਲਣਾ ਤੇ ਪੂਰਾ ਤੋਲਣਾ ਈ, ਪੂਰੀ ਰੱਖਣੀ ਦਿਲਾਂ ਦੀ ਬੱਟੜੀ ਐ। ਐ ਨੇਕੀ ਬਦੀ ਦਾ ਅਜ਼ਲ ਹਿਸਾਬ ਹੋਵੇ।
ਨੇਕੀ ਬਦੀ ਦਾ ਅੰਦਲ ਹਿਸਾਬ ਹੋਵੇ, ਧਰਮਰਾਜ ਦੇ ਹੱਥ ਵਿੱਚ ਤੱਕੜੀ ਐ। ਇਹ ਦਿਆਂ ਸਿੰਘਾਂ ਨਾ ਵੇਦ ਨੂੰ ਖਬਰ ਕੋਈ, ਜਿੱਥੇ ਮੰਜ਼ਲੋਂ ਫਕੀਰ ਦੀ ਅੱਪੜੀ ਐ।
ਓ ਬਾਬਾ ਲਾਲ ਪਾਰਟੀ ਫੱਕਰ, ਇਹ ਰੱਬ ਦੇ ਪਿਆਰੇ ਅਵਤਾਰ ਲੈ ਕੇ ਸਾਡੇ ਇਸ ਨਗਰ ਵਿੱਚ ਆਏ ਨੇ, ਜਿਨ੍ਹਾਂ ਦੇ ਨਾਮ ਨੇ ਮੇਲੇ ਕਰਦੇ ਨੇ। ਦੱਸ ਵੀ ਰਾਜਿਆ ਕਿਹੜੇ ਮੇਲ ਤੇ ਹੱਥ ਲਾ ਦੇ, ਕਿਹਨਾਂ ਨੇ ਪਰੂਆ ਤਿਆਰ ਕਰਿਆ, ਸਾਰਾ ਜਾ ਗਿਣ ਕੇ ਦੱਸਦਾ ਗੁਰਾਂ ਦੀ ਨਗਰੀ। ਅੱਖਾਂ ਕੱਲੇ ਮੈਂ ਹੀਰਿਆ
ਨੀ ਕਹਿ ਕੇ ਸੁਣਾ ਦਿਆਂ ਨੀ, ਸੁਣਾ ਦਿਆਂ ਨੀ।
ਉਹ ਕਹਿ ਕੇ ਅੱਛਾ ਮੀਰਾ
ਮਾਰੀ ਫੇਰੀ ਆ, ਮਾਰੀ ਫੇਰੀ ਆ।
ਇਹ ਤਾਂ ਰਾਮ ਰਾਮ ਅੱਜ ਜਦ ਜਦ
ਮਨਸਾ ਤੇਰੀ ਆ, ਸਦਾ ਤੇਰੀ ਆ।
ਮਰਜ਼ੀ ਉਹ ਦੋਸਤ ਇਹ ਹੋਣੀ ਕਾ ਕਦੀ ਗਈ ਬੰਦੇ ਦੀਆਂ
ਜੱਟ ਤੇ ਪੈਣ ਫੂਲ ਦੀਆਂ।
ਅੱਖਾਂ ਕੱਲੇ ਮੈਂ ਹੀਰ
ਨੀ ਕਹਿ ਕੇ ਸੁਣਾ ਦਿਆਂ ਨੀ।
ਤੈਨੂੰ ਮੈਂ ਸੱਜਣਾ ਹੀਰੇ
ਬਚਨ ਨਹੀਂ ਸੁਣਾਇਆ।
ਸਾਰੇ ਜਾਈਏ ਜੀ ਗਾਈ ਸਾਲ ਬਾਅਦ ਦਰਸ਼ਨ ਫਰਵਰੀ ਮਹੀਨੇ ਦਾ 50 ਕੱਟੀ ਕੱਲ ਤਾਂ 100, ਅੱਜ ਨਾ ਬਦਲਵਾਈ ਹੋ ਗਈ ਤਾਂ। ਧੰਨਵਾਦ ਜੀ ਫੌਜੀ ਸਾਹਿਬ ਦੇ। ਕੱਲ 100 ਰੁਪਈਆ ਤੇ ਅੱਜ ਕਹਿੰਦਾ 50। ਮੈਂ ਕਿਹਾ ਬੱਦਲਬਾਈ ਹੋ ਗਈ ਤਾਂ।
ਯਾਰ 100 ਕੱਟ ਲਾ।
ਚੱਲ 100 ਹੀ ਕੱਟ ਲੈ ਜਾਂਦਾ, ਕਹੇ ਕਹੇ ਤੇ ਕੋਈ ਫਰਕ ਪੈਂਦਾ ਹੀ ਆ।
ਅਜੇ ਤਾਂ 500 ਹੀ ਰੱਖੋ ਜੀ।
ਹਰ ਪਾਸੇ
ਰੱਖ ਲਾ ਯਾਰ, ਕਿਹੜੇ ਵੱਡੀ ਗੱਲ ਆ।
ਤੈਨੂੰ ਮੈਂ ਸੱਜਣਾ ਹੀਰੇ
ਬਚਨ ਨਹੀਂ ਸੁਣਾਇਆ।
ਛੋੜ ਹੰਕਾਰ ਕਾਨੇ।
ਮੈਂ ਮਾਪਿਆਂ ਨੂੰ
ਪਿਆਰਾ ਸੀ, ਮਨ ਸੁਣ ਮਾਪਿਆਂ ਦੀ
ਲਾਡਲੀਏ।
ਲੱਗੇ ਵਾਲਾ
ਜੱਟਾਂ ਨਸੀਬ ਬਣਾਇਆ।
ਦੱਸਿਆ ਮੁਖੜਾ ਮੁਰੀਦ
ਵੀ ਨਰਮੇ ਦਾ ਲਿਆਂਦਾ ਸੀ।
ਦਸਵਿਆਂ
ਨਾਲ ਦੀ ਭਰਪੂਰੀ ਮੈਂ ਬਜਵਾਇਆ।
ਅੱਜ ਬਣ ਰਹੀ ਆ ਗੱਲ ਇਹਦੇ ਨਾਲ।
ਸਰਦਾਰ ਬਹਾਦਰ ਚੇਅਰਮੈਨ ਸਾਹਿਬ ਜੀ, ਸਰਦਾਰ ਨੇਕ ਸਿੰਘ ਜੀ, ਆਪਣੇ ਨਿੱਜੀ ਸਥਾਨਾਂ ਤੇ ਚੱਲ ਕੇ ਸਾਡੇ ਇਸ ਨਗਰ ਦਾ ਪਿਆਰ, ਇਸ ਨਗਰ ਦਾ ਸਤਿਕਾਰ ਮੋਹ ਲੈ ਕੇ ਆਏ ਨੇ। ਇਹਨਾਂ ਦਾ ਆਇਆ ਆਪਾਂ ਸਵਾਗਤ ਕਰੀਏ, ਜੈਕਾਰਾ ਬੁਲਾਈਏ, ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਕਿਰਪਾ ਹੋਈ, ਬਹੁਤ ਬਹੁਤ ਕਿਰਪਾ ਹੋਈ। ਹੇ ਬਾਬੇ ਨਾਨਕ ਨੇ ਤਾਂ
ਬਹਿ ਕੇ ਗੱਡੀਆਂ ਵਿਚਾਰੀਆਂ। ਕੰਨੇ ਜੱਟ ਨੇ ਪਰੀਏ।
ਤੇ
ਜਿੱਥੇ ਜਿੱਥੇ ਨਰਮਾ ਮੇਰਾ ਯਾਰ
ਹੋ ਗਿਆ ਚਾਕ ਤੇਰੀ ਬਦਾ।
ਸਦਕੇ
ਰਵਿਦਾਸ ਦੇ ਨਾਲ ਗੜਵਾਇਆ।
ਕਮਾਈਆਂ ਸਭ ਦੀਆਂ ਚੜ੍ਹਦੀ ਕਲਾ ਜੀ। ਵਾਧਾ ਕਰੇ ਜੀ ਕਮਾਈਆਂ, ਇਸੇ ਤਰ੍ਹਾਂ ਮਹਿਫਲਾਂ ਬਣੀਆਂ, ਕਚਹਿਰੀਆਂ ਬਣੀਆਂ ਰੱਖਣ।
ਮੇਰੀ ਕੋਈ ਨਾ, ਇਹਦੇ ਕੋਲ ਹੀ ਆ ਬਸ ਕੋਈ।
ਫੜੀਂ ਮਾੜਾ ਜਿਹਾ, ਮੇਰੀ ਫੋਟੋ ਵੀ ਲੈ ਲਾ ਵਿੱਚ, ਮੈਂ ਮੇਰੀ ਲੈ ਲਾ।
ਉਹ ਪਰੀਆਂ ਦਿਆਂ ਬੜੀ
ਨਾ।
ਮਾਈ ਸੁਰਤੀ ਨੇ ਤਾਂ ਮੈਂ ਦੱਸ ਪਿਆ ਨੀ ਸੇਵਾ ਜੀ ਰਥਾਂ ਸਮੂਰੇ ਪਜਵਾਇਆ।
ਦੀ ਨਰਮਾ
ਇਹ ਬਰਮਾ ਦੀ ਰਾਣੀ ਨੇ ਤਾਂ
ਬਹਿ ਕੇ ਵੱਡੀਆਂ ਵੀ ਪੂਣੀਆਂ।
ਲਾਈ ਬੱਚੇ
ਫੇਰ ਨਾਰਦ ਸਿੰਘ ਆਇਆ।
ਉਥੋਂ ਘੋੜਿਆ ਚੱਕ ਕੇ
ਨਾਰਦ ਮੁਨੀ ਲੈ ਗਿਆ ਹੈ।
ਜਾਨੀ ਮਾਈ
ਲਕਸ਼ਮੀ ਜੀ ਦੇ ਹੱਥੋਂ ਸੀ ਕਟਵਾਇਆ।
ਚੜ੍ਹਦੀ ਕਲਾ ਜੀ।
ਕਰਮ ਚੰਦ ਦੇ ਪਰੀਏ ਨੀ
ਆਇਆ।
ਤੇਰੀਆਂ ਮੇਰੀਆਂ ਜੁਸਮਾਂ
ਏ ਉਦੋਂ ਦੀਆਂ ਲੱਗੀਆਂ ਨੇ।
ਤੈਂ ਤਾਂ ਪੁੱਤਰ ਰਕਾਨੇ
ਕਰ ਅੰਦਰ ਦੇ ਜਾਇਆ।
ਤੂੰ ਤਾਂ ਨਾਚਿਓ।
ਤੂੰ ਤਾਂ ਨਾਚ ਨੀ ਹੀਰੇ ਕਰਦੀ ਨੀ ਖਾੜੇ ਇੰਦਰ ਦੇ।
ਚੱਲ ਠੀਕ ਹੈ, ਤੈਂ ਤਾਂ ਤਾਣ ਲਿਆ
ਕੇ ਮੇਰੇ ਤੇ ਮੁਕਾਇਆ।
ਲੱਗੀਆਂ ਜੁਸਮਾਂ ਹੀਰੇ
ਨੀ ਇੰਦਰ ਨੇ ਦੇਖ ਲੀਆਂ।
ਲੱਗੀਆਂ ਅੱਖੀਆਂ ਹੀਰੇ
ਨੀ ਇੰਦਰ ਨੇ ਦੇਖ ਲੀਆਂ।
ਆਪਾਂ ਨੂੰ ਸਰਾਪ ਹੀਰੇ
ਓਏ ਦੋਹਾਂ ਨੂੰ ਮਿਲਾਇਆ।
ਮਾਰ ਸਰਾਪ ਦੇ ਆਪਾਂ
ਮਿਰਦ ਮੰਡਲ ਭਰਿਆ ਗਏ ਨੀ।
ਆ ਗਿਆ ਜੀ ਕਿਹੜਾ
ਹੁਣ ਦੁਰ ਕੱਲੇ ਦਸ ਦਿਨ ਤੇਰਾ ਲਾਇਆ।
ਚੇਅਰਮੈਨ ਸਾਹਿਬ ਜੀ ਮੇਘ ਸਿੰਘ ਨਗਰ ਗਵਾਰੇ ਵਾਲੇ, ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਬੜਾ ਖੁਸ਼ ਹੋਇਆ। ਕਈ ਸਾਲਾਂ ਬਾਅਦ ਦਰਸ਼ਨ ਹੋ ਰਹੇ, 3-4 ਸਾਲ ਲੰਘ ਗਏ, ਪਰ 4-5 ਸਾਲ ਹੋ ਗਏ ਇਹਨਾਂ ਦੇ ਮੋਟਰ ਤੇ ਅਖਾੜਾ ਲਗਾਇਆ। ਜਿੰਨੇ ਏਰੀਏ ਦੇ ਅਮੀਰ ਸਨ, ਜਿੰਨੇ ਏਰੀਏ ਦੇ ਮਿਨਿਸਟਰ, SDO, overseer, ਸਾਰੇ ਮੰਤਰੀਆਂ ਤੱਕ ਵੀ ਉੱਥੇ ਪਹੁੰਚੇ। ਉਹ ਅਖਾੜਾ ਸਾਡੇ ਹਿਰਦੇ ਵਿੱਚ ਹੈ ਜੀ, ਅੱਖਾਂ ਦੇ ਸਾਹਮਣੇ ਆਈ ਜਾਂਦਾ ਹੈ। ਬਈ ਕਦੇ ਫੇਰ ਇਹੋ ਜਿਹਾ ਮੌਕਾ ਮਿਲੇ। ਮੇਘ ਸਿੰਘ ਚੇਅਰਮੈਨ ਸਾਹਿਬ, ਧੰਨਵਾਦੀਆਂ, ਗੁਰੂ ਜੀ ਅਪਾਰ ਕਿਰਪਾ ਕਰਨ। ਸਰਦਾਰ ਜੈ ਕਰੇ। ਬਹੁਤ ਬਹੁਤ ਸਰਦਾਰ ਰਿੰਕੂ ਸਾਹਿਬ ਜੀ ਅਣਥੱਕ ਸੇਵਾਦਾਰ, ਸਹਿਣ ਭਗਤੀ ਭਾਰੀ, ਬੇਅੰਤ ਮਾਣ ਕਰਦੇ ਨੇ, ਖੁਸ਼ੀਆਂ ਦਿੰਦੇ ਨੇ ਜੀ। ਗੁਰੂ ਜੀ ਅਪਾਰ ਕਿਰਪਾ, ਈਸੜਾ ਨਗਰ ਚੜ੍ਹਦੀ ਕਲਾ ਹੋਵੇ।
ਤੁਸੀਂ ਲੁੱਟ ਕੇ ਮੁਲਕ ਸਾਰਾ ਖਾਦਾ, ਵੀਰਨ ਹੋ ਗਿਆ
ਪੜਾਕਿਆਂ ਨੀ ਮਾਰੀਏ।
ਮੈਂ ਚੱਲ ਪਿਆ ਵਾਲੀਏ।
ਨੀ ਤਾਣਾ ਤੈਨੂੰ ਪਾਇਆ।
ਤੇਰੀਆਂ ਮੇਰੀਆਂ ਵਿੱਚ ਦੁਸ਼ਮਣ।
ਇਹ ਉਦੋਂ ਦੀਆਂ ਲੱਗੀਆਂ ਨੇ।
ਮੈਂ ਤਾਂ ਤੇਰੇ ਗਾਨੇ
ਕੋਈ ਤੇਰੇ ਤੇ ਵੀ ਜਾਇਆ।
ਇਹ ਤੂੰ ਤਾਂ ਨਾਜ ਹੀਰੇ
ਕਰਦੀ ਖਾਣੇ ਇੰਦਰ ਦੇ।
ਮੈਂ ਦੱਸ ਦੇਣੇ ਤੈਂ ਤਾਂ
ਦਾਨ ਮੈਂ ਆ ਕੇ ਮੇਰੇ ਤੇ ਮੁਕਾਇਆ।
ਮਾਰੇ ਸਰਾਫ ਨੇ
ਮੇਰੇ ਤਾਂ ਮੰਗਲ ਪਰ ਆ ਗਿਆ ਨੀ।
ਬਈ ਨਿੱਕਾ ਜਿਹਾ ਫੁੱਲ ਵੀ ਜਮੈਣ ਦਾ, ਹੁਣ ਵੇਲਾ ਨਹੀਂ ਕਿਸੇ ਨੂੰ ਕੁਝ ਕਹਿਣ ਦਾ, ਫਿਰ ਹੱਥਾਂ ਨਾਲ ਬੇੜਾ ਕਹਿਣ ਦਾ।
ਭੰਗ ਪੀ ਕੇ ਝੂਟਾ ਲੈਣ ਦਾ, ਗੱਲਾਂ ਸੁਣ ਲਓ ਵੀ ਅਰਜ਼
ਪੰਜਾਬ ਦਿਓ।
ਮਾਰੇ ਸਰਾਫ ਨੇ
ਮੇਰੇ ਤਾਂ ਮੰਡਲ ਪਰ ਆ ਗਿਆ ਨੀ।
ਕਿਹੜਾ ਮੋੜ ਦੂਰ ਗਾਨੇ
ਦੱਸ ਸੱਚ ਤੇਲ ਮਿਲਾਇਆ।
ਤੇਰਾ ਮੇਰਾ ਨੀ ਹੀਰੇ
ਤਾਣਾ ਉੱਤੇ ਰਹਿ ਗਿਆ ਨੀ।
ਰਹਿ ਗਿਆ ਨੀ, ਉੱਥੋਂ ਚੱਕ ਗਿਆ ਤਾਂ
ਕਬੀਰ ਭਗਤ ਸੀ ਲਿਆਇਆ।
ਮਾਈ ਲੋਈ ਨੇ ਬੜੀ
ਬਹਿ ਕੇ ਨਲੀਆਂ ਬਟਾਲੀਆਂ।
ਭਗਤ ਕਬੀਰ ਨੇ ਮੇਰਾ
ਤਾਣਾ ਠੋਕ ਬਣਾਇਆ।
ਕਮਾਲੇ ਕਮਾਲੀ ਨੇ ਤਾਂ
ਬਹਿ ਕੇ ਸੰਸਾਰ ਫੇਰ ਲਿਆ।
ਦੱਸ ਦਿਆ ਨਾਮੇ ਸਿੰਮੇ ਨੇ ਮੇਰਾ
ਪੜਕਾ ਖੁੰਬਾ ਚੜਾਇਆ।
ਆ ਗਿਆ ਬਾਜਾ ਉਸ ਮੈਂ
ਪੰਜਲੀ ਦਾ ਵਜਾਇਆ।
ਸੁਣ ਕੇ ਪੰਜਲੀਓ
ਕਬੀਰ ਮਹਿਲ ਹੋ ਗਿਆ ਨੀ।
ਆ ਚੱਕ ਗਿਆ ਪਟਕਾ ਵੀ ਮੇਰੇ ਆਏ
ਗੋਡਿਆਂ ਤੇ ਪਾਇਆ।
ਮਾਂ ਦਾ ਪਟਕਾ ਮੈਨੂੰ ਇਹ
ਮਿਲਿਆ ਨੀ ਤਖਤ ਹਜ਼ਾਰੇ ਤੋਂ।
ਮਤੀਏ ਨਾ ਤਾਂ ਬਦਲੀ ਹੀਰੇ
ਬਰਾਮਾ ਬਾਣੀ ਨੀ ਆਇਆ।
ਤੇਰੇ 12 ਹੀਰੇ
ਸਰਦਾਰ ਚੌਥੀ ਪਟ ਗਿਆ। ਕਹਿੰਦੇ ਬੁਰੀਆਂ ਵੀ ਬੁਰੀਆਂ ਬੁਰੀਆਂ, ਝੁੱਟ ਹੁੰਦੀਆਂ ਇਸ਼ਕ ਦੀਆਂ ਬੁਰੀਆਂ। ਜਾਨੀ ਵੱਜਣ ਕਲੇਜੇ ਛੁਰੀਆਂ, ਬਈ ਰੁੱਖ ਭਰ ਕੇ ਕੱਢ ਲਿਆ ਕਾਲਜਾ।
ਤੇਰੇ 12 ਹੀਰੇ
ਸਰਦਾਰ ਚੌਥੀ ਪਟ ਗਿਆ।
ਤੇਰਾ ਤੀਰ ਮਰ ਗਿਆ
ਨੀ ਆਪਣੀ ਦਾ ਜਾਇਆ।
ਮਾਮਿਆਂ ਦੀ ਲਾਡਲੀ ਮੈਂ
ਅਰਜ਼ਾਂ ਕਰਦਾ ਤੇਰੀਆਂ।
ਹੈ ਦਮਦਾ
ਵਿਸਾਖੀ।
ਲਓ ਜੀ, ਸਰਪੰਚ ਸਾਹਿਬ ਵੱਲੋਂ ਹੁਕਮਨਾਮਾ ਹੋਇਆ ਵੀ ਤੁਹਾਨੂੰ ਪਿਆਰਿਓ ਵੱਧ ਲੱਗ ਗਿਆ ਟਾਈਮ।